ਚੁਰਾਸੀ ਵਾਲਾ ਦੌਰ ਕਿਉਂ ਦਿਖਾਇਆ ਸਾਨੂੰ? ਅਸੀਂ ਉਸ ਪੁਲਿਸ ਮੁਲਾਜ਼ਮ ਨੂੰ ਪੁੱਛਣਾ ਚਾਹੁੰਦੇ ਹਾਂ, ਇਹਦੇ ਨਹੁੰ ਕਿਉਂ ਖਿੱਚੇ ਗਏ? ਉਸ ਪੁਲਿਸ ਮੁਲਾਜ਼ਮ ਨੂੰ ਪੁੱਛਣਾ ਚਾਹੁੰਦੇ ਹਾਂ, ਇਹਦੇ ਸਿਰ 'ਚ ਕਿਉਂ ਜੁੱਤੀਆਂ ਮਾਰੀਆਂ ਗਈਆਂ?
ਫੋਨ ਖੋਹਣ ਦੀ ਵੀਡੀਓ ਹੈਗੀ ਸਾਡੇ ਕੋਲ ਉਸ ਬੰਦੇ ਦੀ, ਫੋਨ ਖੋਹਣ ਦੀ ਵੀ ਵੀਡੀਓ ਹੈਗੀ ਹੈ। ਉਸ ਤੋਂ ਬਾਅਦ ਉਹਨਾਂ ਨੇ ਪ- ਪੁਲਿਸ ਬੁਲਾ ਕੇ, ਉਹ ਬੰਦਾ ਕੋਈ ਵੱਡਾ ਸੀਗਾ, ਉਹਨੇ ਪੁਲਿਸ ਬੁਲਾ ਕੇ ਆਪਣੀ ਕਾਰਵਾਈ ਕਰਵਾਈ ਹੈ।
ਦੇਖੋ, ਛੱਬੀ ਜਨਵਰੀ ਨੂੰ ਰਾਤ ਨੂੰ ਸਾਢੇ ਦਸ ਵਜੇ ਐਸਐਚਓ ਨੂੰ ਇੱਕ ਰਜੀਵ ਗੁਪਤੇ ਦੀ ਫੋਨ ਆਇਆ ਕਿ ਵੀ ਸਾਡੇ ਨਾਲ ਇੱਥੇ ਲੜਾਈ ਹੋ ਰਹੀ ਹੈ, ਸਾਡੀ ਕੋਈ ਗੱਡੀ ਨਾਲ ਗੱਡੀ ਵੱਜੀ ਹੈ।
ਸਿਵਲ ਹਸਪਤਾਲ ਲੈ ਗਏ। ਉੱਥੇ ਜਾ ਕੇ ਇਹਨਾਂ ਨੇ ਕਿਹਾ ਜੀ ਇਹ ਸਾਡਾ ਮੁਲਾਜ਼ਮ ਹੈ, ਇਹਦੀ ਪੱਟੀ ਕਰ ਦਿਓ। ਤੇ ਖੂਨ ਪੁੱਟ ਦਿੱਤਾ ਇਹਨਾਂ ਨੇ। ਸਾਰੀ ਰਾਤ ਲਹੂ ਵਗਦਾ ਰਿਹਾ, ਖੂਨ ਵਗਦਾ ਰਿਹਾ, ਲੱਤ ਪੱਤ ਕੱਪੜੇ ਹੋਏ ਰਹੇ ਨੇ।
ਚਾਰ ਨੰਬਰ ਥਾਣੇ ਲਿਜਾ ਕੇ ਇਹਨਾਂ ਦੇ ਸਿਰ ਦੇ ਵਿੱਚ ਜੁੱਤੀਆਂ ਮਾਰੀਆਂ, ਪਲਾਸ ਦੇ ਨਾਲ ਨਹੁੰ ਖਿੱਚਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ, ਇਹਨਾਂ ਦੇ ਪੈਰਾਂ ਦੇ ਵਿੱਚ ਸੱਟਾਂ ਮਾਰੀਆਂ।
He attempted to commit suicide. ਉਹਦੀ ਵੀਡੀਓ ਸਾਡੇ ਕੋਲ ਹੈਗੀ ਆ, we will share with you on a due time. ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਵਿੱਚ ਇੰਟਰਵੀਨ ਕੀਤਾ, ਇਹਨੂੰ ਰੋਕਿਆ।
ਮਿੰਨਤਾਂ ਕਰਦੇ ਰਹੇ ਵੀ ਇੱਕ ਵਾਰੀ ਸਾਨੂੰ ਮਿਲਾ ਦਿਓ। ਉਹ ਸਾਡੇ ਦਿਮਾਗ 'ਚ ਪਤਾ ਨਹੀਂ ਕੀ ਕੁਛ ਆ ਰਿਹਾ ਸੀ ਵੀ ਇਹਨਾਂ ਨੇ ਮਾਰਤਾ ਜਾਂ ਕੀ ਕੀਤਾ। ਇਹਨਾਂ ਨੇ ਸਾਨੂੰ ਨਹੀਂ ਮਿਲਾਇਆ।
ਮੈਂ ਸਾਰੇ ਜਨਤਾ ਨੂੰ ਅਪੀਲ ਕਰਦਾ, ਤੁਸੀਂ ਵੋਟਾਂ ਪਾ ਕੇ ਲੈ ਲਓ ਸਵਾਦ। ਤੁਸੀਂ ਪਿੱਠਾਂ ਨਾਲ ਪਿੱਠਾਂ ਜੋੜ ਕੇ ਖੜੇ ਰਹੋ, ਆਪਸ 'ਚ ਲੜੀ ਜਾਓ ਬਸ। ਪੀਲੀਆਂ ਪੱਗਾਂ ਦੇਖ ਕੇ ਇਨਕਲਾਬ ਸਮਝ ਕੇ ਤੁਸੀਂ ਇਨਕਲਾਬ ਲੈ ਆਂਦਾ, ਹੁਣ ਆਹੀ ਕੁਝ ਤੁਹਾਨੂੰ ਝੱਲਣਾ ਹੀ ਪੈਣਾ।
ਲੁਧਿਆਣਾ ਦੇ ਭਾਰਤ ਚੌਂਕ ਦੇ ਵਿੱਚ ਟੈਕਸੀ ਡਰਾਈਵਰਾਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਟੈਕਸੀ ਡਰਾਈਵਰ ਦੇਰ ਰਾਤ ਨੂੰ ਅ, ਘਰ ਵਾਪਸ ਪਰਤ ਰਿਹਾ ਸੀਗਾ ਤੇ ਕਿਸੇ ਗੱਡੀ ਦੇ ਨਾਲ ਟੱਕਰ ਲੱਗਣ ਦੇ ਨਾਲ ਉਸ ਦੀ ਬਹਿਸ ਬਸਾਈ ਹੁੰਦੀ ਹੈ। ਉਹ ਵਿਅਕਤੀ ਜਿਹੜਾ ਜਿਹੜਾ ਉਸਨੇ ਪੁਲਿਸ ਬੁਲਾਉਂਦਾ ਵਾ ਤੇ ਆਰੋਪ ਲਾਇਆ ਜਾ ਰਿਹਾ ਟੈਕਸੀ ਡਰਾਈਵਰਾਂ ਦੇ ਵੱਲੋਂ, ਜਿੰਨਾ ਕੁੱਟਮਾਰ ਹੋਈ ਆ, ਉਹਦਾ ਆਰੋਪ ਹੈ ਕਿ ਮੇਰੇ ਨਾਲ ਪੁਲਿਸ ਨੇ ਥਰਡ ਡਿਗਰੀ ਟੌਰਚਰ ਕੀਤਾ ਵਾ ਤੇ ਉਸ ਨੂੰ ਲੈ ਕੇ ਹੀ ਅੱਜ ਅ, ਟੈਕਸੀ ਯੂਨੀਅਨ ਜਿਹੜੀ ਕੀ ਹੈ ਇੱਥੇ ਆਪਣੇ ਅ, ਯੂਨੀਅਨ ਦੇ ਨਾਲ ਪਹੁੰਚੀ ਹੈ ਤੇ ਨਾਲ ਹੀ ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਜਿਹੜਾ ਜ਼ਖਮੀ ਘਾਇਲ ਹੈ, ਉਸ ਵਿਅਕਤੀ ਨੂੰ ਵੀ ਇੱਥੇ ਲਿਆਂਦਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਨਿਹੰਗ ਜਥੇਬੰਦੀਆਂ ਵੀ ਇੱਥੇ ਖੜੀਆਂ ਨੇ ਤੇ ਤਮਾਮ ਜਿਹੜੀ ਕੀ ਹੈ ਅ, ਲੁਧਿਆਣਾ ਪੁਲਿਸ ਦੀ ਮਸ- ਅ, ਅ, ਤੈਨਾਤੀ ਇੱਥੇ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਜਿਹੜੀ ਕੀ ਹੈ ਗੱਲਬਾਤ ਚੱਲ ਰਹੀ ਹੈ ਅ, ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਵੀਰ ਦੇ ਨਾਲ, ਜਿਹੜੇ ਭਾਈ ਦੇ ਨਾਲ ਇਹ ਸਾਰੀ ਕੁਝ ਹੋਇਆ ਵਾ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਉਹ ਵਿਅਕਤੀ ਹੈ ਜੋ ਕਿ ਟੈਕਸੀ ਚਲਾਉਂਦਾ ਵਾ ਤੇ ਦੱਸਿਆ ਜਾ ਰਿਹਾ ਹੈ ਰਾਤ ਨੂੰ ਸਵਾਰੀ ਛੱਡ ਕੇ ਆਪਣੇ ਘਰ ਵਾਪਸ ਪਰਤ ਰਿਹਾ ਸੀ ਤੇ ਅਚਾਨਕ ਹੀ ਕਿਸੇ ਗੱਡੀ ਵਾਲੇ ਨਾਲ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਕਾਫੀ ਕੁੱਟਮਾਰ ਜਿਹੜੀ ਕੀ ਹੈ ਕੀਤੀ ਜਾਂਦੀ ਹੈ। ਅ, ਬਾਈ ਜੀ, ਮਾਮਲਾ ਕੀ ਹੋ ਗਿਆ ਸੀਗਾ ਇਹਨਾਂ ਕੋ ਕਿ ਟੈਕਸੀ ਡਰਾਈਵਰ ਨੂੰ ਹੀ ਥਰਡ ਡਿਗਰੀ ਟੌਰਚਰ ਪੁਲਿਸ ਵੱਲੋਂ ਝੇਲਣਾ ਪਿਆ?
ਮਾਮਲਾ ਇਦਾਂ ਹੋਇਆ ਜੀ, ਇਹ ਆ ਰਹੇ ਸੀਗੇ, ਇਹਨਾਂ ਨੂੰ ਰੋਕਿਆ ਗਿਆ।
ਕਦੋਂ ਦੀ ਗੱਲ ਹੈ ਤੇ ਕਿੰਨੀ ਤਰੀਕ ਦੀ?
ਇਹ ਪਰਸੋਂ ਦੀ ਗੱਲ ਹੈ ਜੀ। ਤੇ ਇਹਨਾਂ ਨੂੰ ਰੋਕਿਆ ਗਿਆ ਤੇ ਇਹਨਾਂ ਨੂੰ ਪੁੱਛਿਆ ਗਿਆ ਕਿ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਆਹ ਫੋਟੋ ਕਿਉਂ ਲਾਈ ਹੋਈ ਹੈ ਸੰਤਾਂ ਦੀ? ਤੇ ਇਹਨਾਂ ਨੇ ਅੱਗੋਂ ਕਿਹਾ ਜੀ ਸਾਡੀ ਦਮਦਮੀ ਟਕਸਾਲ ਦੇ ਮੁਖੀ ਨੇ ਤੇ ਤਾਂ ਫੋਟੋ ਲਗਾਈ ਗਈ ਹੈ। ਤੇ ਉਹ ਫੋਟੋ ਨੂੰ ਦੇਖ ਕੇ ਭੱਦੀ ਸ਼ਬਦਾਵਲੀ ਬੋਲਣ ਲੱਗ ਗਏ ਤੇ ਭੱਦੀ ਸ਼ਬਦਾਵਲੀ ਬੋਲ ਕੇ ਇਹਨਾਂ ਨੂੰ ਜ਼ਬਰਦਸਤੀ ਲੈ ਕੇ ਗਏ ਚਾਰ ਨੰਬਰ ਚਾਰ ਨੰਬਰ ਥਾਣੇ ਲਿਜਾ ਕੇ ਇਹਨਾਂ ਦੇ ਸਿਰ ਦੇ ਵਿੱਚ ਜੁੱਤੀਆਂ ਮਾਰੀਆਂ, ਪਲਾਸ ਦੇ ਨਾਲ ਨਹੁੰ ਖਿੱਚਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ, ਇਹਨਾਂ ਦੇ ਪੈਰਾਂ ਦੇ ਵਿੱਚ ਸੱਟਾਂ ਮਾਰੀਆਂ। ਇਹਨਾਂ ਦਾ ਇਹੀ ਕਸੂਰ ਹੈ ਕਿ ਇਹ ਪਰਨਾ ਬੰਨ੍ਹਦੇ ਆ ਸਿਰ ਤੇ, ਇਹੀ ਕਸੂਰ ਹੈ ਦਾੜ੍ਹੀ ਰੱਖੀ ਹੋਈ ਹੈ, ਇਹੀ ਕਸੂਰ ਹੈ ਸਿੱਖ ਨੇ। ਇਹ ਮਾੜੇ ਵਕਤ ਦੀਆਂ ਨਿਸ਼ਾਨੀਆਂ ਨੇ, ਇਹ ਮਾੜੇ ਵਕਤ ਦੀਆਂ ਨਿਸ਼ਾਨੀਆਂ ਨੇ ਕਿ ਇਹ ਕੁਝ ਹੋ ਰਿਹਾ ਵੈ। ਮੈਂ ਸਾਰੇ ਜਨਤਾ ਨੂੰ ਅਪੀਲ ਕਰਦਾ, ਤੁਸੀਂ ਵੋਟਾਂ ਪਾ ਕੇ ਲੈ ਲਓ ਸਵਾਦ, ਤੁਸੀਂ ਪਿੱਠਾਂ ਨਾਲ ਪਿੱਠਾਂ ਜੋੜ ਕੇ ਖੜੇ ਰਹੋ, ਆਪਸ 'ਚ ਲੜੀ ਜਾਓ ਬਸ। ਪੀਲੀਆਂ ਪੱਗਾਂ ਦੇਖ ਕੇ ਇਨਕਲਾਬ ਸਮਝ ਕੇ ਤੁਸੀਂ ਇਨਕਲਾਬ ਲੈ ਆਂਦਾ, ਹੁਣ ਆਹੀ ਕੁਝ ਤੁਹਾਨੂੰ ਝੱਲਣਾ ਹੀ ਪੈਣਾ।
ਨਹੀਂ ਬਾਈ ਜੀ, ਇਹਨਾਂ ਨਾਲ ਕਿਉਂ ਕੁੱਟਮਾਰ ਕੀਤੀ ਗਈ? ਕੀ ਵਜ੍ਹਾ ਸੀਗੀ? ਕਿਉਂ ਪੁਲਿਸ ਨੇ ਇਹਨਾਂ ਦੇ ਉੱਤੇ ਹੀ ਕਾਰਵਾਈ ਕਰਤੀ? ਕੀ ਮਾਮਲਾ ਸੀਗਾ?
ਇਹੀ ਤਾਂ ਅਸੀਂ ਉਹੀ ਪੁਲਿਸ ਮੁਲਾਜ਼ਮ ਨੂੰ ਪੁੱਛਣਾ ਚਾਹੁੰਦੇ ਆ ਕਿ ਉਹਦਾ ਕਸੂਰ ਕੀ ਸੀ, ਤੁਸੀਂ ਥਰਡ ਡਿਗਰੀ ਦਿੱਤੀ ਉਹਨੂੰ। ਅਸੀਂ ਉਸੇ ਪੁਲਿਸ ਮੁਲਾਜ਼ਮ ਨੂੰ ਪੁੱਛਣਾ ਚਾਹੁੰਦੇ ਆ ਚੁਰਾਸੀ ਵਾਲਾ ਦੌਰ ਕਿਉਂ ਦਿਖਾਇਆ ਸਾਨੂੰ। ਅਸੀਂ ਉਸ ਪੁਲਿਸ ਮੁਲਾਜ਼ਮ ਨੂੰ ਪੁੱਛਣਾ ਚਾਹੁੰਦੇ ਆ ਇਹਦੇ ਨਹੁੰ ਕਿਉਂ ਖਿੱਚੇ ਗਏ। ਉਸ ਪੁਲਿਸ ਮੁਲਾਜ਼ਮ ਨੂੰ ਪੁੱਛਣਾ ਚਾਹੁੰਦੇ ਆ ਇਹਦੇ ਸਿਰ 'ਚ ਕਿਉਂ ਜੁੱਤੀਆਂ ਮਾਰੀਆਂ ਗਈਆਂ। ਉਸੇ ਪੁਲਿਸ ਮੁਲਾਜ਼ਮਾਂ ਨੂੰ ਪੁੱਛਣਾ ਚਾਹੁੰਦੇ ਆ ਇੱਕ ਥਾਣੇ ਤੋਂ ਦੂਜੇ ਥਾਣੇ ਤਬਦੀਲ ਕੀਤਾ ਗਿਆ, ਉੱਥੇ ਜਾ ਕੇ ਵੀ ਉਹੀ ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਕਿੰਨੀ ਮਾੜੀ ਗੱਲ ਹੈ, ਤੁਸੀਂ ਦੇਖੋ ਇਹ ਮਾੜੇ ਟਾਈਮ ਦੀਆਂ ਨਿਸ਼ਾਨੀਆਂ ਨੇ, ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋ ਰਹੇ। ਇਹ ਮਾੜੇ ਟਾਈਮ ਦੀਆਂ ਨਿਸ਼ਾਨੀਆਂ ਨੇ, ਸੱਜਣ ਕੁਮਾਰ ਬਰੀ ਹੋ ਰਿਹਾ। ਇਹ ਮਾੜੇ ਟਾਈਮ ਦੀਆਂ ਨਿਸ਼ਾਨੀਆਂ ਨੇ, ਇੱਕ ਰੋਜ਼ਗਾਰ ਕਰ ਰਿਹਾ, ਇੱਕ ਲੋੜਵੰਦ ਬੰਦਾ ਆਪਣਾ ਪਰਿਵਾਰ ਪਾਲ ਰਿਹਾ ਤੇ ਦਸਾਂ ਨੌਵਾਂ ਦੀ ਕਿਰਤ ਕਰਕੇ ਰਾਤਾਂ ਨੂੰ ਰੋਡਾਂ ਤੇ ਚੱਲ ਰਿਹਾ। ਇਹੀ ਇਹਦਾ ਕਸੂਰ ਹੈ।
ਅੱਛਾ, ਜਦੋਂ ਇਹ ਅ, ਭਾਜੀ ਆਪਣੀ ਟੈਕਸੀ ਚਲਾ ਕੇ ਵਾਪਸ ਜਾ ਰਹੇ ਸੀਗੇ, ਕਿ ਕੋਈ ਅ, ਕਿਸੇ ਨਾਲ ਟਕਰਾਵ ਹੋਇਆ ਸੀਗਾ?
ਕਾਰ ਨਾਲ ਹੋਇਆ ਸੀਗਾ।
ਵੀਡੀਓ ਵੀ ਵੀਡੀਓ ਵੀ ਹੈ, ਕਾਰ ਨਾਲ ਟਕਰਾਅ ਹੋਇਆ ਸੀਗਾ। ਉਹਨੇ ਇਹਨਾਂ ਨੇ ਕਿਹਾ ਵੀ ਹੈ ਇਹਨਾਂ ਨੇ ਕਿਹਾ ਵੀ ਹੈ ਕਿ ਤੁਹਾਡਾ ਜਿਹੜਾ ਨੁਕਸਾਨ ਹੋਇਆ ਮੈਂ ਉਹ ਟੋਟਲ ਭਰ ਦੇਣਾ, ਮਗਰ ਉਹ ਕਹਿੰਦੇ ਤੇਰੀ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਆ। ਉਹ ਕਹਿੰਦਾ ਮੇਰੇ ਸੰਤ ਨੇ ਮੈਂ ਲਾਈ ਹੈ। ਫਿਰ ਕਹਿੰਦਾ ਤੂੰ ਕਿਵੇਂ ਲਾਈ? ਉਸ ਬੰਦੇ ਦੀ ਪੂਰੀ ਵੀਡੀਓ ਨੇ ਫੋਨ ਖੋਹਣ ਦੀ ਵੀਡੀਓ ਹੈਗੀ ਸਾਡੇ ਕੋਲ, ਉਸ ਬੰਦੇ ਦੀ ਫੋਨ ਖੋਹਣ ਦੀ ਵੀ ਵੀਡੀਓ ਹੈਗੀ ਆ। ਉਸ ਤੋਂ ਬਾਅਦ ਉਹਨਾਂ ਨੇ ਪ- ਪੁਲਿਸ ਬੁਲਾ ਕੇ, ਉਹ ਬੰਦਾ ਕੋਈ ਵੱਡਾ ਸੀਗਾ, ਉਹਨੇ ਪੁਲਿਸ ਬੁਲਾ ਕੇ ਆਪਣੀ ਕਾਰਵਾਈ ਕਰਵਾਈ ਹੈ।
ਅੱਛਾ, ਤੇ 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 ਕੀ ਇਹ ਇਸ ਚੀਜ਼ ਨੂੰ ਅਸੀਂ ਕੀ ਸਮਝਦੇ ਹਾਂ?
ਹਾਂਜੀ।
ਫੋਟੋ ਲਾ ਲਈ ਇੱਕ ਗੁਨਾਹ ਹੋ ਗਿਆ, ਕੋਈ ਧਾਰਮਿਕ ਮੁੱਦਾ?
ਦੇਖੋ ਜੀ, ਅਸੀਂ ਕੋਈ ਨਹੀਂ ਕਹਿੰਦੇ, ਕੋਈ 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 ਗੁਨਾਹ ਨਹੀਂ ਕੀਤਾ ਵੀਰੇ ਨੇ। ਅਗਰ ਫੋਟੋ ਲੱਗੀ ਸੀ, ਸਾਰੇ ਆਪਣੇ ਆਪਣੇ ਧਰਮ ਦੀ ਫੋਟੋ ਲਾਉਂਦੇ ਨੇ, ਕੋਈ ਗੁਨਾਹ ਨਹੀਂ ਹੈ। ਕੋਈ ਕਿਸੇ ਦੀ ਲਾਉਂਦਾ, ਕੋਈ ਕਿਸੇ ਦੀ ਲਾਉਂਦਾ, ਕੋਈ ਕਿਸੇ ਦੀ ਲਾਉਂਦਾ, ਕੋਈ ਗੁਨਾਹ ਨਹੀਂ। ਜੇ ਫੋਟੋ ਲੱਗੀ ਫਿਰ ਕੀ ਹੋ ਗਿਆ? ਮਗਰ ਅਗਲੇ ਦੀ ਗੱਡੀ ਲੱਗੀ, ਜੇ ਅਗਲੇ ਨੇ ਕਹਿ ਤਾ ਭਾਜੀ ਮੈਂ ਤੁਹਾਡਾ ਸਾਰਾ ਨੁਕਸਾਨ ਭਰ ਰਿਹਾ, ਉਸ ਤੋਂ ਬਾਅਦ ਇੰਨਾ ਤਸ਼ੱਦਦ ਦੇਣਾ ਬਹੁਤ ਗਲਤ ਗੱਲ ਹੈ। ਇਹ ਤਾਂ ਇਹ ਹੋ ਗਿਆ ਕਿ ਟੈਕਸੀ ਡਰਾਈਵਰ ਇੱਕ ਟੈਕਸ ਦੇਵੇ, ਸਭ ਕੁਝ ਦੇਵੇ, ਉਸ ਤੋਂ ਬਾਅਦ ਵੀ ਸੇਫ ਨਹੀਂ ਹੈ। ਇੰਨਾ ਧੱਕਾ ਥੋੜੀ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਪੁਲਿਸ ਵੱਲੋਂ।
ਲੱਗਦਾ ਕਿਤੇ ਨਾ ਕਿਤੇ ਪੁਲਿਸ ਹੀ ਆਮ ਵਿਅਕਤੀ ਦੇ ਉੱਤੇ ਹਾਵੀ ਹੋ ਰਹੀ ਹੈ?
ਬਿਲਕੁਲ ਹੋ ਰਹੀ ਹੈ ਜੀ। ਪੁਲਿਸ ਹੀ ਆਮ, ਇਹ ਤਾਂ ਸਾਫ਼ ਜ਼ਾਹਿਰ ਹੋ ਰਿਹਾ ਕਿ ਪੁਲਿਸ ਹੀ ਆਮ ਵਿਅਕਤੀ ਤੇ ਹੋ ਰਹੀ ਹੈ। ਵੱਡੇ ਲੀਡਰਾਂ, ਵੱਡੇ ਬੰਦਿਆਂ ਦੀ ਸੁਣ ਰਹੀ ਹੈ, ਗਰੀਬ ਬੰਦਿਆਂ ਦੀ ਸੁਣ ਨਹੀਂ ਰਹੀ।
ਲੱਗਦਾ ਕਿਤੇ ਨਾ ਕਿਤੇ ਪੁਲਿਸ ਨੂੰ ਦੋਨੋਂ ਪੱਖ ਸੁਣਨੇ ਚਾਹੀਦੇ ਸੀ।
ਬਿਲਕੁਲ ਸੁਣਨੇ ਚਾਹੀਦੇ ਜੀ ਦੋਨੋਂ। ਅਗਰ ਗੱਡੀ ਲੱਗੀ ਸੀ, ਅਗ- ਜੇ ਅਗਲਾ ਬੰਦਾ ਕਹਿੰਦਾ ਕਿ ਮੈਂ ਨਹੀਂ ਠੀਕ ਕਰਾਣੀ, ਫਿਰ ਅੱਗੇ ਕੋਈ ਜੋ ਕਾਰਵਾਈ ਹੁੰਦੀ ਕਾਨੂੰਨੀ ਉਹ ਕਰਦੇ, ਮਗਰ ਇਹ ਕਾਨੂੰਨੀ ਕਾਰਵਾਈ ਥੋੜੀ ਹੈ। ਗੱਡੀ ਲੱਗਣ ਦੀ ਸਜ਼ਾ ਇੰਨੀ ਵੱਡੀ ਥੋੜੀ ਹੁੰਦੀ ਹੈ।
ਸਾਡਾ ਕਾਨੂੰਨ ਹੈ ਕਿ ਕੋਈ ਵੀ ਗੱਡੀ ਐਕਸੀਡੈਂਟ ਹੁੰਦੀ ਹੈ ਨਾ, ਬੰਦਾ ਵੀ ਮਰ ਜਾਂਦਾ ਤੇ ਉਹਨੂੰ ਕੋਈ ਥਰਡ ਡਿਗਰੀ ਨਹੀਂ ਦਿੱਤੀ ਜਾਂਦੀ, ਉਹਨੂੰ ਇੱਕ ਉਹਦਾ ਡਰਾਈਵਿੰਗ ਲਾਇਸੈਂਸ ਦੇ ਕੇ ਜ਼ਮਾਨਤ ਦਿੱਤੀ ਜਾਂਦੀ ਹੈ। ਇਹ ਸਾਡਾ ਕਾਨੂੰਨ ਹੈ ਤੇ ਇਹ ਸਾਡਾ ਕਾਨੂੰਨ ਹੈ ਜਿਹੜਾ ਪਲਾਸ ਨਾਲ ਨੋਹ ਖਿੱਚ ਰਿਹਾ ਹੈ। ਸਾਡਾ ਕਾਨੂੰਨ ਹੈ ਸਿਰ 'ਚ ਜੁੱਤੀਆਂ ਮਾਰ ਰਿਹਾ। ਇਹ ਸਾਡਾ ਕਾਨੂੰਨ ਹੈ ਇੱਕ ਥਾਣੇਦਾਰ ਲੈਵਲ ਦਾ ਬੰਦਾ ਬੰਦੇ ਨੂੰ ਇੰਨਾ ਨਜਾਇਜ਼ ਬੋਲ ਰਿਹਾ। ਜੇ ਉਹ ਗੱਡੀ ਨਾਲ ਗੱਡੀ ਮਾੜੀ ਜਿਹੀ ਟਕਰਾਈ ਹੈ, ਤੁਸੀਂ ਸਾਨੂੰ ਕੋਈ ਡੈਂਟ ਪਿਆ ਦਿਖਾ ਦਿਓ। ਕੋਈ ਡੈਂਟ ਨਹੀਂ ਪਿਆ, ਕੋਈ ਕੁਛ ਨਹੀਂ ਹੈ। ਇਹ ਗੱਲ ਨਿਕਲੀ ਹੈ ਜਦੋਂ ਦੂਸਰਾ ਬੰਦਾ ਆਇਆ, ਦੂਸਰਾ ਬੰਦਾ ਸਿੱਖ ਵਿਰੋਧੀ ਸੀਗਾ। ਦੂਸਰੇ ਬੰਦੇ ਨੇ ਸੰਤਾਂ ਦੀ ਫੋਟੋ ਦੇਖੀ ਹੈ ਤੇ ਉਹ ਵੀ ਦੂਸਰਾ ਬੰਦਾ ਵੀ ਭੜਕ ਗਿਆ ਤੇ ਉਹਨੇ ਪੁਲਿਸ ਮੁਲਾਜ਼ਮ ਨੂੰ ਵੀ ਆਪਣਾ ਸਾਥੀ ਸਮਝ ਕੇ ਇੱਕੋ ਜਿਹੇ ਰਲ ਗਏ ਤੇ ਉਹਨਾਂ ਨੇ ਤਸ਼ੱਦਦ ਕੀਤਾ। ਇਹ ਤਸ਼ੱਦਦ ਬਹੁਤ ਮਾੜਾ ਹੈ, ਅਣਮਨੁੱਖੀ ਤਸ਼ੱਦਦ ਹੈ ਇਹ।
ਕੱਲੀ ਪੁਲਿਸ ਕੱਲੀ ਪੁਲਿਸ ਮੁਲਾਜ਼ਮ, ਹਾਂਜੀ, ਪਰਸੋਂ ਪਰਸੋਂ ਦੀ ਬਾਤ, ਰਾਤ ਦੀ ਗੱਲ ਹੈ ਤਕਰੀਬਨ।
ਪਰਸੋਂ ਦੀ ਵਾਕਿਆ ਹੈ, ਪਰਸੋਂ ਦੀ ਗੱਲ, ਰਾਤ ਦੀ ਗੱਲ ਹੈ, ਕਿੰਨੇ ਵਜੇ ਦੀ ਗੱਲ ਹੋਣੀ ਹੈ?
ਰਾਤ ਵੀ ਨਹੀਂ ਸੀ, ਮਾੜਾ ਮਾੜਾ ਦਿਨ ਹੀ ਛੁਪਦਾ ਪਿਆ ਸੀਗਾ ਜ਼ਿਆਦਾ ਟਾਈਮ ਨਹੀਂ।
ਅਸੀਂ ਕੱਲੀ ਪੁਲਿਸ ਕਾਰਪੋਰੇਸ਼ਨ ਤੇ ਨਹੀਂ ਕਾਰਵਾਈ ਮੰਗਦੇ, ਜਿਹੜੇ ਬੰਦਿਆਂ ਨੇ ਕਰਾਇਆ ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ, ਬਿਲਕੁਲ। ਉਸਦੇ ਮਾਤਾ ਪਿਤਾ ਵੀ ਦੇਖ ਸਕਦੇ ਹੋ ਧਰਨੇ ਦੇ ਉੱਤੇ ਬੈਠੇ ਹੋਏ ਨੇ। ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਪਿਤਾ ਜੀ ਨਾਲ ਗੱਲਬਾਤ ਕਰਾਂਗੇ। ਅ, ਅੰਕਲ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਹਰਭਜਨ ਸਿੰਘ।
ਮਲਾਜ, ਕੀ ਮਾਮਲਾ ਹੋ ਗਿਆ? ਤੁਹਾਡੇ ਬੇਟੇ ਨੂੰ ਕੁੱਟਮਾਰ ਕੀਤੀ ਗਈ ਪੁਲਿਸ ਦੇ ਵੱਲੋਂ ਜਾਂ ਉਸ ਵਿਅਕਤੀ ਵੱਲੋਂ ਗੱਡੀ ਲੱਗਣ ਦੇ ਨਾਲ। ਕੀ ਲੱਗਦਾ ਹੈ, ਇਸ ਨੂੰ ਦੇਖ ਕੇ ਵਿਗੜਿਆ ਜਾਂ ਪੁਲਿਸ ਨੂੰ ਦੋਨੋਂ ਪੱਖ ਸੁਣਨੇ ਚਾਹੀਦੇ ਸੀ?
ਦੇਖੋ ਜੀ, ਇਹ ਇਹ ਮੁੰਡੇ ਦੀ ਮਾੜੀ ਜਿਹੀ ਗੱਡੀ ਟਕਰਾਈ ਹੈ, ਉਹਦੇ ਕਿਹਾ ਮੈਂ ਹਰਜਾਨਾ ਦੇ ਦਿੰਦਾ, ਸਭ ਕੁਝ ਜੋ ਵੀ ਤੁਸੀਂ ਚਾਹੁੰਦੇ ਹੋ ਮੈਂ ਕਰ ਦਿੰਦਾ। ਉਸ ਤੋਂ ਬਾਅਦ ਇੱਕ ਮਿੰਟ ਵਿੱਚ ਇਹਨਾਂ ਪੁਲਿਸ ਬੁਲਾਈ ਹੈ, ਪੁਲਿਸ ਚੁੱਕ ਕੇ ਲੈ ਗਈ ਹੈ। ਉੱਥੇ ਤਿੰਨ ਬੰਦੇ ਹੋਰ ਆਏ ਨੇ, ਉਹਨਾਂ ਨੇ ਕਿਹਾ ਇਹ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਆ, ਅਸੀਂ ਜਾ ਕੇ ਚਿੱਤਰ ਬਰੋਟ ਕਰੋ। ਉਹਨਾਂ ਨੇ ਜਾ ਕੇ ਉੱਥੇ ਕੁੱਟਣਾ ਸ਼ੁਰੂ ਕਰਤਾ।
ਅੱਛਾ।
ਉਹਨਾਂ ਨੂੰ ਰਾਤ ਸਾਰੀ ਕੁੱਟਿਆ ਜੀ, ਤਸੱਲੀ ਕੀਤੀ ਪੂਰੀ ਪੂਰੀ ਤਸੱਲੀ ਕਰਕੇ ਫਿਰ ਇਹਨੂੰ ਹਸਪਤਾਲ ਲੈ ਗਏ, ਸਿਵਲ ਹਸਪਤਾਲ ਲੈ ਗਏ। ਉੱਥੇ ਜਾ ਕੇ ਇਹਨਾਂ ਨੇ ਕਿਹਾ ਜੀ ਇਹ ਸਾਡਾ ਮੁਲਾਜ਼ਮ ਹੈ, ਇਹਦੀ ਪੱਟੀ ਕਰ ਦਿਓ। ਇਹਨੂੰ ਖੂਨ ਪੁੱਟ ਦਿੱਤਾ ਇਹਨਾਂ ਨੇ। ਸਾਰੀ ਰਾਤ ਲਹੂ ਵਗਦਾ ਰਿਹਾ, ਖੂਨ ਵਗਦਾ ਰਿਹਾ, ਲੱਤ ਪੱਤ ਕੱਪੜੇ ਹੋਏ ਰਹੇ ਨੇ। ਫਿਰ ਸਾਡੀ ਅਸੀਂ ਵੇਖਿਆ ਇਹਨਾਂ ਨੇ ਬਈ ਅਸੀਂ ਪਹੁੰਚ ਗਏ ਆ ਤੇ ਮੁੰਡੇ ਨੇ ਕਿਹਾ ਵੀ ਉਹ ਮੇਰਾ ਮਾਂ ਪਿਓ ਖੜਾ, ਮੈਨੂੰ ਇੱਕ ਵਾਰੀ ਮਿਲਾ ਦਿਓ। ਇਹ ਫਿਰ ਗੱਡੀ ਘੁਮਾ ਘੁਮੂ ਕੇ ਅੱਠ ਨੰਬਰ ਥਾਣੇ ਲੈ ਗਏ ਆ। ਅੱਠ ਨੰਬਰ ਥਾਣੇ ਜਾ ਕੇ ਇਹਨਾਂ ਨੇ ਇੱਕ ਬੰਦਾ ਉਹਦੇ ਉੱਤੇ ਲਾਇਆ ਮੁਨਸ਼ੀ ਨੇ, ਉਹ ਉਹਦਾ ਖੂਨ ਸਾਫ਼ ਕਰਦਾ ਰਿਹਾ ਉੱਥੇ ਸਾਰੀ ਰਾਤ। ਉਹਨਾਂ ਨੂੰ ਜਾ ਕੇ ਦੋਨਾਂ ਹੱਥਾਂ ਦੀ ਕੜੀ ਲਟਾ ਕੇ ਫਰਸ਼ ਉੱਤੇ ਲਟਾਤਾ ਸਾਰੀ ਰਾਤ ਠੰਡ ਵਿੱਚ। ਅਸੀਂ ਸਵੇਰੇ ਫਿਰ ਗਏ ਆ, ਸਵੇਰੇ ਫਿਰ ਨਹੀਂ ਸਾਨੂੰ ਮਿਲਾਇਆ।
ਅਸੀਂ ਮਿੰਨਤਾਂ ਕਰਦੇ ਰਹੇ ਵੀ ਇੱਕ ਵਾਰੀ ਸਾਨੂੰ ਮਿਲਾ ਦਿਓ। ਉਹ ਸਾਡੇ ਦਿਮਾਗ 'ਚ ਪਤਾ ਨਹੀਂ ਕੀ ਕੁਛ ਆ ਰਿਹਾ ਸੀ ਵੀ ਇਹਨਾਂ ਨੇ ਮਾਰਤਾ ਜਾਂ ਕੀ ਕੀਤਾ। ਇਹਨਾਂ ਨੇ ਸਾਨੂੰ ਨਹੀਂ ਮਿਲਾਇਆ। ਫਿਰ
ਅੱਛਾ ਅੱਛਾ ਇਹ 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 ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਇਹ ਕਿਹਦੇ ਵੱਲੋਂ ਕੀਤੀ ਗਈ ਹੈ?
ਇਹ ਦੇਖੋ ਜੀ, ਉਹਨੇ ਬੰਦੇ ਨੇ ਫੋਨ ਕੀਤਾ, ਇੱਕ ਮਿੰਟ 'ਚ ਪੁਲਿਸ ਆ ਗਈ ਏ। ਅਸੀਂ ਛੇ ਘੰਟੇ ਫੋਨ ਕਰਦੇ ਰਹੀਏ ਪੁਲਿਸ।
ਮਾਰਕੁੱਟ ਕਿਹਦੇ ਵੱਲੋਂ ਕੀਤੀ ਗਈ?
ਇਹ ਪੁਲਿਸ ਵਾਲਿਆਂ ਕੁੱਟਿਆ।
ਪੁਲਿਸ ਵੱਲੋਂ ਕੀਤੀ ਗਈ। ਕੋਈ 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 ਬਿਨਾ ਬਿਨਾ ਸੁਣੇ ਬਿਆਨ ਜਾਂ ਕਿੱਦਾਂ, ਜਾਂ ਸੁਣ ਕੇ?
ਹਾਂ, ਅਸੀਂ ਛੇ ਬਿਨਾਂ ਸੁਣੇ ਬਿਆਨ ਜੀ, ਪੁੱਛਿਆ ਹੀ ਨਹੀਂ ਉਹਨਾਂ ਨੇ, ਪੁੱਛਿਆ ਹੀ ਨਹੀਂ, ਪੁੱਛਿਆ ਹੀ ਨਹੀਂ।
ਪੁੱਛਿਆ ਹੀ ਨਹੀਂ। ਅੱਛਾ,
ਜਾਂਦੇ ਗੱਡੀ ਬੰਦੇ ਇਹਨਾਂ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਫਿਰ ਮੁੰਸ਼ੀ ਉੱਥੇ ਬਿਨਾਂ ਵਰਦੀ ਤੋਂ ਸੀ, ਉਹਨੇ ਇੰਨਾ ਕਿਹਾ, ਇਹ ਜਾ ਗਾਲਾਂ ਕੱਢਣ ਲੱਗ ਪਿਆ ਉਹਨੂੰ। ਉਹਨੇ ਸੋਚਿਆ ਵੀ ਬੰਦਾ ਇਹਨਾਂ ਦਾ, ਵੀ ਉਹਨਾਂ ਦਾ ਹੀ ਬੰਦਾ, ਤੇ ਉਹਨੇ ਕਿਹਾ ਵੀ ਤੂੰ ਕੌਣ ਹੁੰਦਾ ਬੋਲਣ ਵਾਲਾ? ਤੇ ਕਹਿੰਦਾ ਤੈਨੂੰ ਦੱਸਾਂ ਮੈਂ ਕੌਣ ਹੁੰਦਾ ਬੋਲਣ ਵਾਲਾ। ਫਿਰ ਕੁੱਟਿਆ ਉਹਨਾਂ ਨੇ।
ਇਸ ਦੇ ਮਾਤਾ ਪਿਤਾ ਦਾ ਰੋ ਕੇ ਬੁਰਾ ਹਾਲ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅ, ਪਰਸੋਂ ਦੇਰ ਰਾਤ ਘਰ ਵਾਪਸ ਪਰਤ ਰਿਹਾ ਸੀਗਾ। ਹਾਲਾਂਕਿ ਅਸੀਂ ਸ਼ੁਰੂਆਤ ਦੇ ਵਿੱਚ ਇਹ ਕਿਹਾ ਸੀਗਾ ਕਿ ਕੱਲ ਦੀ ਗੱਲ ਹੈ, ਪਰ ਕੱਲ ਦੀ ਗੱਲ ਨਹੀਂ ਹੈਗੀ, ਇਹ ਪਰਸੋਂ ਦੀ ਗੱਲ ਹੈ। ਮਾਪਿਓ ਜਿਹੜੇ ਕੀ ਹੈ, ਮਾਪੇ ਜਿਹੜੇ ਕੀ ਹੈ, ਲਗਾਤਾਰ ਥਾਣਿਆਂ ਦੇ ਵਿੱਚ ਚੱਕਰ ਕੱਟਦੇ ਰਹੇ, ਪਰ ਕੋਈ ਵੀ ਸੁਣਵਾਈ ਜਿਹੜੀ ਕੀ ਹੈ ਉਹਨਾਂ ਦੀ ਨਹੀਂ ਸੁਣੀ ਗਈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੁਲਿਸ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਅਤੇ ਥਰਡ ਡਿਗਰੀ ਟਾਰਚਰ ਜਿਹੜੇ ਕੀ ਆ ਉਸ ਵਿਅਕਤੀ ਨੂੰ ਦਿੱਤਾ ਗਿਆ। ਹਾਲਾਂਕਿ ਦੋਨੋਂ ਹਾਲਾਂਕਿ ਪੁਲਿਸ ਦਾ ਕੰਮ ਹੁੰਦਾ ਵਾ ਕਿ ਦੋਨੋਂ ਪੱਖ ਸੁਣਨਾ, ਪਰ ਦੋ ਪੱਖ ਨਾ ਸੁਣੇ ਬਗੈਰ ਇੱਕ ਪੱਖ ਸੁਣ ਕੇ ਤੇ ਦੂਜੇ ਵਿਅਕਤੀ ਦੀ ਜਿਹੜੀ ਕੀ ਹੈ ਕੁੱਟਮਾਰ ਕੀਤੀ ਗਈ।
ਦੇਖੋ, ਛੱਬੀ ਜਨਵਰੀ ਨੂੰ ਰਾਤ ਨੂੰ ਸਾਢੇ ਦਸ ਵਜੇ ਐਸਐਚਓ ਨੂੰ ਇੱਕ ਰਜੀਵ ਗੁਪਤੇ ਦੀ ਫੋਨ ਆਇਆ ਕਿ ਵੀ ਸਾਡੇ ਨਾਲ ਇੱਥੇ ਲੜਾਈ ਹੋ ਰਹੀ ਹੈ, ਸਾਡੀ ਕੋਈ ਗੱਡੀ ਨਾਲ ਗੱਡੀ ਵੱਜੀ ਹੈ। ਤੋ ਇਮੀਡੀਏਟਲੀ ਪ੍ਰੋਮਪਟਲੀ ਐਸਐਚਓ ਨੇ ਡਾਊਨ ਦਾ ਲਾਈਨ ਇਨਫੋਰਮ ਕਰਕੇ ਚੌਂਕੀ ਦੇ ਵਿੱਚ ਇਨਫੋਰਮੇਸ਼ਨ ਭੇਜੀ। ਉੱਥੋਂ ਡਿਊਟੀ ਅਫਸਰ ਮੌਕੇ ਤੇ ਗਿਆ। ਉੱਥੇ ਜਿਹੜਾ ਲੜਕਾ ਹੈਗਾ ਰਣਜੋਤ ਸਿੰਘ, he was apparently in intoxicated position. ਉਹਨੂੰ ਚੌਂਕੀ ਲੈ ਕੇ ਆਂਦਾ as a preventive for safety measures. ਉਸ ਤੋਂ ਬਾਅਦ ਹੀ ਵੈਂਟ ਫॉर, ਉਹਨੇ ਕੁਝ ਖਾਣਾ ਸੀ, ਚਲਿਆ ਗਿਆ, ਇਹਨੂੰ ਉੱਥੇ ਬਿਠਾਤਾ। In the meantime he attempted to commit suicide. ਉਹਦੀ ਵੀਡੀਓ ਸਾਡੇ ਕੋਲ ਹੈਗੀ ਆ, we will share with you on a due time. ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਵਿੱਚ ਇੰਟਰਵੀਨ ਕੀਤਾ, ਇਹਨੂੰ ਰੋਕਿਆ, ਉਹਨੂੰ ਇੰਟਰਵੀਨ ਕੀਤਾ, ਰੋਕਿਆ ਤੇ ਮੁਲਾਜ਼ਮਾਂ ਦੇ ਨਾਲ ਇਹਦੀ ਹੱਥੋਂ ਪਾਈ ਹੋਈ। ਇਹਦੀ nail injury is attributed to that. ਠੀਕ ਹੈ ਜੀ। ਫਿਰ ਮੁਲਾਜ਼ਮਾਂ ਨੇ ਮੁਸਤੈਦੀ ਦਿਖਾਉਂਦੇ ਹੋਏ ਇਹਦਾ ਇਮੀਡੀਏਟਲੀ ਮੈਡੀਕਲ ਕਰਾਇਆ, ਮੁਲਾਜ਼ਾ ਕਰਾਇਆ ਰਾਤ ਨੂੰ ਬਾਰਾਂ ਵੱਜ ਕੇ ਦਸ ਮਿੰਟ ਤੇ ਸਤਾਈ ਤਰੀਕ ਨੂੰ। ਉਹਦੇ ਵਿੱਚ ਇਹਨਾਂ ਦੀ ਅਲਕੋਹਲ ਕੰਜ਼ੰਪਸ਼ਨ ਐਕਸਪਲਿਸਿਟਲੀ ਕਲੀਅਰ ਹੋਈ ਆ, ਜਿਹਦੇ ਵਿੱਚ ਡਾਕਟਰ ਸਾਹਿਬ ਜਿਹੜੇ ਉੱਥੇ ਦੇ ਕੀਤੇ ਆ, ਡਿਊਟੀ ਡਾਕਟਰ ਸੀਗੇ, ਉਹਨਾਂ ਨੇ ਲਿਖਿਆ ਸਪੀਚ ਸਲਰੀਨੈਸ।
Abusive and violent behaviour, ਜੋ ਵੀ ਐਟਰੀਬਿਊਟਸ ਹੁੰਦੇ ਨੇ ਇੱਕ ਅਲਕੋਹਲਿਕ ਅਲਕੋਹਲ ਕੰਜ਼ੰਪਸ਼ਨ ਦੇ। ਉਸ ਤੋਂ ਬਾਅਦ ਇਹਦਾ ਡੀਡੀਆਰ ਨੰਬਰ ਦੋ ਰਾਹੀਂ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ, ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਸੱਤ ਇਕਵੰਜਾ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਇਹਨੂੰ ਦੂਜੇ ਦਿਨ ਐਸਪੀ ਸਾਹਿਬ ਦੇ ਪੇਸ਼ ਕਰਕੇ ਤੇ ਇਹਨਾਂ ਦੀ ਬੇਲ ਹੋ ਗਈ ਹੈ। ਠੀਕ ਹੈ। ਹੁਣ ਇਹਨਾਂ ਨੇ ਧਰਨਾ ਜਿਹੜਾ ਲਗਾਇਆ ਹੈਗਾ, ਉਹ ਇਹ ਮੇਨ ਅਲੈਜ ਕਰਦੇ ਆ ਕਿ ਵੀ ਜਦੋਂ ਇਹ ਕਸਟਡੀ ਤੋਂ ਬਾਹਰ ਆ ਗਏ, ਇਹਨਾਂ ਨੇ ਇੱਕ ਵੀਡੀਓ ਮੌਕੇ ਤੇ ਸ਼ੂਟ ਕੀਤੀ ਸੀ ਕਿ ਵੀ ਉੱਥੇ ਮੌਕੇ ਦੇ ਉੱਤੇ ਜਿਹੜਾ ਬੰਦੇ ਨਾਲ ਲੜਾਈ ਹੋਈ ਆ, ਉਹ ਇਹਨਾਂ ਦੇ ਗੱਡੀ ਦੇ ਮੂਹਰੇ ਸਟਿੱਕਰ ਲੱਗਿਆ ਹੋਇਆ ਸੀਗਾ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ, ਕਿ ਵੀ ਉਹਦੇ ਕਰਕੇ ਮੇਰੇ ਨਾਲ ਕਾਰਵਾਈ ਗਲਤ ਹੋਇਆ ਤੇ ਮੈਨੂੰ ਜਿਹੜੀ ਹੈਗੀ ਆ ਉਹਨਾਂ ਤੇ ਕਾਰਵਾਈ ਕਰੋ, ਸਾਡੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ। So we have set the law in motion, ਉਹ ਕਾਰਵਾਈ ਕਰ ਰਹੇ ਆ। ਤੇ ਅਸੀਂ ਇਹਨਾਂ ਨੂੰ ਕਿਹਾ ਕਿ ਬਿਆਨ ਲਿਖਾਓ ਤੇ ਆਪਣਾ ਪਰਚਾ ਬਣਦੀਆਂ ਧਾਰਾਵਾਂ 'ਚ ਦਿੱਤਾ ਜਾ ਰਿਹਾ। ਤੇ ਜਿਹੜੇ ਮੁਲਾਜ਼ਮ ਤੇ ਇਹ ਅਲੈਜ ਕਰਦੇ ਨੇਗੇ ਕਿ ਵੀ ਜਿਨ੍ਹਾਂ ਨੇ ਇਹਨਾਂ ਦੇ ਇਨਹਿਊਮਨ ਨੇ ਕਹਿ ਰਹੇ ਅਲੈਜ ਕਰਦੇ ਟੌਰਚਰ ਕੀਤਾ, ਉਹ ਅਸੀਂ ਫੈਕਟ ਫਾਈਂਡ ਕਰ ਲਿਆ ਤੇ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੇ ਮੁਲਾਜ਼ਮ?
ਤਿੰਨ ਮੁਲਾਜ਼ਮ, ਦੋ ਤਿੰਨ ਮੁਲਾਜ਼ਮ।
ਇਹਨੂੰ ਲੈ ਕੇ ਗਏ।
I want to clarify, ਜਿਹੜਾ ਰੂਟ ਆਫ the issue ਬਣਾਇਆ ਹੋਇਆ nail injury, I firmly deny, ਉਹ ਪੁਲਿਸ ਟੌਰਚਰ ਦਾ ਹਿੱਸਾ ਨਹੀਂ ਹੈਗੀ।
ਕਿੰਨਾ ਖੂਨ ਕੱਢਿਆ ਦੀ
Number second number second number second number second number second number second number that is called self incrimination, you might learn about that. Number second, ਜਿਹੜਾ ਹੈਗਾ ਇੱਕ ਇਹ ਐਲੀਗੇਸ਼ਨ ਕਰਦੇ ਆ ਕਿ ਵੀ ਫੋਟੋ ਲੱਗੀ ਹੋਣ ਦੇ ਕਰਕੇ ਪੁਲਿਸ ਨੇ ਕਿਹਾ, ਆਈ ਫਰਮਲੀ ਡਿਨਾਈ that. ਕਿਸੇ ਰਿਲੀਜੀਅਸ ਫਿਗਰ ਦੀ ਫੋਟੋ ਲੱਗੀ ਆ, ਉਹਦੇ ਕਰਕੇ ਉਹਦੇ ਦਵੇਸ਼ ਦੇ ਵਿੱਚ ਕਿਸੇ ਮੁਲਾਜ਼ਮ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। We have inquired and clarified once again.